ਜਿੰਨੇ ਬੰਦਿਆਂ ਨੂੰ ਅੱਜ ਤੱਕ ਮੈਂ ਰੋਟੀ ਪਾਤਾ, ਮੈਂ
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਦਲਜੀਤ ਸਿੰਘ ਤੁਹਾਡਾ ਆਪਣਾ ਹੋਸਟ ਤੇ ਤੁਸੀਂ ਦੇਖ ਰਹੇ ਹੋ ਲਵ ਫੋਰਐਵਰ ਚੈਨਲ। SidhuMoosewalaKaran Aujla, Elly Mangat ਤੇ ਸਿੰਗਾ, ਜਿਨ੍ਹਾਂ ਦੇ ਗੀਤ ਅੱਜਕੱਲ ਪੰਜਾਬੀ ਇੰਡਸਟਰੀ ਵਿੱਚ ਅੱਗ ਵਾਂਗ ਫੈਲਦੇ ਜਾ ਰਹੇ ਨੇ। ਇਹ ਸਾਰੇ ਸਿੰਗਰ ਜ਼ਿਆਦਾਤਰ ਹਮੇਸ਼ਾ ਹੀ ਕੰਟਰੋਵਰਸੀ ਵਿੱਚ ਰਹਿੰਦੇ ਨੇ। ਗੱਲ ਕਰੀਏ ਜੇ ਐਲੀ ਮਾਂਗਟ ਦੀ, ਤਾਂ ਕੁਝ ਦਿਨ ਪਹਿਲਾਂ ਆਏ ਉਹਨਾਂ ਦੇ ਇੱਕ ਗਾਣੇ ਫੇਕ ਰੀਅਲ ਨੇ ਪੰਜਾਬੀ ਇੰਡਸਟਰੀ ਵਿੱਚ ਇੱਕ ਅਲੱਗ ਹੀ ਮਾਹੌਲ ਖੜਾ ਕਰ ਦਿੱਤਾ ਹੈ। ਹਰ ਕੋਈ ਉਹਨਾਂ ਦੇ ਖਿਲਾਫ ਕਮੈਂਟਸ ਕਰਦਾ ਨਜ਼ਰ ਆ ਰਿਹਾ ਹੈ। ਇਸ ਗੱਲ ਤੋਂ ਹਟ ਕੇ ਜੇ ਗੱਲ ਕਰੀਏ ਅੱਜ ਦੇ ਮੁੱਦੇ ਬਾਰੇ, ਤਾਂ ਐਲੀ ਮਾਂਗਟ ਨੇ ਇੱਕ ਇੰਟਰਵਿਊ ਵਿੱਚ ਕਿਹਾ ਕਿ ਉਹਨਾਂ ਨੇ 5-6 ਗਾਇਕਾਂ ਨੂੰ ਅੱਜ ਰੋਟੀ ਖਾਣ ਜੋਗੇ ਕੀਤਾ ਹੈ ਤੇ ਅੱਜ ਉਹ ਹੀ ਉਸਦੇ ਸਾਹਮਣੇ ਕੰਪੀਟੀਟਰ ਬਣ ਕੇ ਖੜੇ ਨੇ। ਤੇ ਤੁਹਾਨੂੰ ਦੱਸ ਦਈਏ ਕਿ ਉਹਨਾਂ ਵਿੱਚੋਂ ਕੁਝ ਨਾਮ ਉਹ ਹਨ ਜੋ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਪਏ ਨੇ। ਉਹ ਗਾਇਕ ਹਨ ਜਿਵੇਂ ਦੀਪ ਜੰਡੂ, ਕਰਨ ਔਜਲਾ ਤੇ ਸਿੱਧੂ ਮੂਸੇਵਾਲਾ। ਐਲੀ ਮਾਂਗਟ ਨੇ ਕਿਹਾ ਹੈ ਕਿ ਇਹ ਬੰਦਿਆਂ ਨੂੰ ਮੈਂ ਮਾਰਕੀਟ ਵਿੱਚ ਲਿਆਂਦਾ ਹੈ। ਤੁਸੀਂ ਆਪ ਹੀ ਸੁਣ ਲਓ ਐਲੀ ਦੇ ਮੂੰਹੋਂ ਇਹ ਸਭ।
ਜਿੰਨੇ ਬੰਦਿਆਂ ਨੂੰ ਅੱਜ ਤੱਕ ਮੈਂ ਰੋਟੀ ਪਾਤਾ, ਮੈਂ ਕਹਿੰਦਾ ਜੀ ਮੈਂ ਮਾਰਕੀਟ 'ਚ 5-6 ਬੰਦੇ ਆਪਦੇ ਕੰਪੀਟੀਟਰ ਖੜੇ ਕਰੇ ਆ ਲਿਆ ਕੇ ਆਪ ਬਾਂਹ ਫੜ ਕੇ ਕੀ ਆ ਜਾ ਓਏ ਚੱਲ।
ਨਹੀਂ, ਉਹ ਕਿਹੜੇ ਕਿਹੜੇ ਤੁਸੀਂ ਉਹ ਜਿਹੜੇ 5-6 ਦੀ ਗੱਲ ਕਰਦੇ ਹੋ, ਕੰਪੀਟੀਟਰ ਖੜੇ ਕੀਤੇ ਨੇ, ਉਹ ਕਿਹੜੇ ਕਿਹੜੇ ਖੜੇ ਕੀਤੇ ਜੀ?
ਦੀਪ ਜੰਡੂ, ਕਰਨ ਔਜਲਾ, ਸਿੱਧੂ ਮੂਸੇਵਾਲਾ, ਬੀ ਕਰਮ ਖਜਾਲਾ, ਇਹ ਬੰਦੇ ਮੈਂ ਮਾਰਕੀਟ 'ਚ ਤਾਂ ਲਿਆਂਦੇ ਆ ਜੀ ਕਿਉਂਕਿ ਇਹਨਾਂ ਕੋਲੇ ਕੁਛ ਨਾ ਕੁਛ ਟੈਲੈਂਟ ਹੈਗਾ ਜੀ।
ਸੋ ਦੋਸਤੋ, ਹੁਣ ਦੇਖਦੇ ਹਾਂ ਕਿ ਇਸ ਤੋਂ ਬਾਅਦ ਇਹਨਾਂ ਗਾਇਕਾਂ ਦਾ ਕੀ ਰਿਪਲਾਈ ਆਉਂਦਾ ਹੈ ਐਲੀ ਮਾਂਗਟ ਨੂੰ। ਤੇ ਦੋਸਤੋ, ਤੁਸੀਂ ਕਿਸ ਗਾਇਕ ਦੇ ਫੈਨ ਹੋ, ਕਮੈਂਟਸ ਕਰਕੇ ਜਰੂਰ ਦੱਸਿਓ। ਸੋ ਮਿਲਾਂ ਕਿਸੇ ਹੋਰ ਅਪਡੇਟ ਨਾਲ। ਧੰਨਵਾਦ ਜੀ, ਸਤਿ ਸ੍ਰੀ ਅਕਾਲ।